ਪੰਜਾਬ ਸਰਕਾਰ ਨਸ਼ਿਆਂ ਦੀ ਦਲਦਲ ਨੂੰ ਪੰਜਾਬ ਵਿੱਚੋਂ ਖਤਮ ਕਰਨ ਲਈ ਵੱਡੇ ਉਪਰਾਲੇ ਕਰ ਰਹੀ ਹੈ, ਜਿਸ ਦੇ ਤਹਿਤ ਸੁਲਤਾਨਪੁਰ ਲੋਧੀ ਹਲਕਾ ਦੇ ਪਿੰਡ ਡੱਲਾ ਵਿਖੇ ਪਹਿਲਾ ਨਸ਼ਾ ਬਚਾਓ ਕੇਂਦਰ ਖੋਲ੍ਹਿਆ ਗਿਆ। ਦੱਸ ਦਈਏ ਕਿ ਇਸ ਨਸ਼ਾ ਬਚਾਓ ਕੇਂਦਰ ਨੂੰ ਖੇਡ ਮੈਦਾਨ ਦਾ ਰੂਪ ਦਿੱਤਾ ਗਿਆ ਅਤੇ ਪਿੰਡ ਡੱਲਾ ਵਿਖੇ 1.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਸ ਖੇਡ ਮੈਦਾਨ ਨੂੰ ਤਿਆਰ ਕੀਤਾ ਗਿਆ, ਜਿਸ ਵਿੱਚ ਅੱਜ ਬਾਸਕਟਬਾਲ ਅਤੇ ਟੈਨਿਸ ਦੇ ਮੁਕਾਬਲੇ ਕਰਵਾਏ ਗਏ। ਇਸ ਮੌਕੇ ਪਹਿਲੇ ਨਸ਼ਾ ਬਚਾਓ ਕੇਂਦਰ ਦਾ ਉਦਘਾਟਨ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਵੱਲੋਂ ਕੀਤਾ ਗਿਆ। ਉਹਨਾਂ ਕਿਹਾ ਕਿ ਇਸ ਤਰ੍ਹਾਂ ਦੇ ਕੰਮ ਇੱਕ ਖਿਡਾਰੀ ਹੀ ਕਰ ਸਕਦਾ ਹੈ। ਇਸ ਦੇ ਨਾਲ ਸਾਡੀ ਮੰਡੀ ਵੀ ਸੁਚਾਰੂ ਢੰਗ ਨਾਲ ਚੱਲੇਗੀ। ਇਹ ਖੇਡ ਮੈਦਾਨ ਨੌਜਵਾਨਾਂ ਦੇ ਕੰਮ ਆਵੇਗਾ ਤੇ ਆਉਣ ਵਾਲੇ ਸਮੇਂ 'ਚ ਸਾਡੇ ਵੱਲੋਂ ਪੰਜਾਬ ਦੀਆਂ ਹੋਰ ਮੰਡੀਆਂ 'ਚ ਵੀ ਖੇਡ ਮੈਦਾਨ ਤਿਆਰ ਕੀਤੇ ਜਾਣਗੇ ਤੇ ਨੌਜਵਾਨਾਂ ਨੂੰ ਸੌਂਪੇ ਜਾਣਗੇ। ਇਸ ਮੌਕੇ ਚੇਅਰਮੈਨ ਮੰਡੀ ਬੋਰਡ ਪੰਜਾਬ ਹਰਚੰਦ ਸਿੰਘ ਬਰਸਟ ਨੇ ਹੋਰ ਕੀ ਕੁਝ ਕਿਹਾ, ਉਹ ਵੀ ਸੁਣ ਲੈਂਦੇ ਹਾਂ।
ਦੇਖੋ, ਜਦੋਂ ਬੱਚਿਆਂ ਨੂੰ ਤੁਸੀਂ ਖੇਡਾਂ ਨਾਲ ਜੋੜ ਲੈਂਦੇ ਹੋ ਤਾਂ ਆਪਣੇ ਆਪ ਨਸ਼ਿਆਂ ਤੋਂ ਦੂਰ ਹੋ ਜਾਂਦੇ ਨੇ। ਮੈਂ ਸਮਝਦਾ ਸਾਡੇ ਸਰਦਾਰ ਸੱਜਣ ਸਿੰਘ ਚੀਮਾ ਜੀ ਦੀ ਬਹੁਤ ਵੱਡੀ ਹਿੰਮਤ ਹੈ, ਜਿਨ੍ਹਾਂ ਨੇ ਪਿਛਲੇ ਲੰਮੇ ਸਮੇਂ ਤੋਂ ਬੱਚਿਆਂ ਨੂੰ ਖੇਡਾਂ ਨਾਲ ਜੋੜਿਆ। ਉਹਦੇ ਨਾਲ ਆਪਣੇ ਆਪ ਨਸ਼ੇ ਭੱਜ ਜਾਂਦੇ ਨੇ ਔਰ ਆਪਣੀ ਸਿਹਤ ਪ੍ਰਤੀ ਬੱਚੇ ਆਪਣੇ ਆਪ ਜਾਗਰੂਕ ਹੋ ਜਾਂਦੇ।
ਤੇ ਕਿੰਨੀਆਂ ਮੰਡੀਆਂ ਹੋਰ ਨੇ ਜਿਨ੍ਹਾਂ ਨੂੰ ਇਸੇ ਤਰਜ਼ ਦੇ ਉੱਤੇ ਜਿਹੜਾ ਵਿਕਸਿਤ ਕੀਤਾ ਜਾਵੇ?
ਦੇਖੋ, ਮੈਂ ਤਾਂ ਜਿਸ ਦਿਨ ਦਾ ਚੇਅਰਮੈਨ ਬਣਿਆ, ਮੈਂ ਤਾਂ ਉਸੇ ਦਿਨ ਤੋਂ ਪੰਜਾਬ ਦੀਆਂ ਸਾਰੀਆਂ ਮੰਡੀਆਂ ਨੂੰ ਬੱਚਿਆਂ ਦੇ ਪਲੇਗਰਾਊਂਡ ਵਾਸਤੇ ਆਫ ਸੀਜ਼ਨ 'ਚ ਪ੍ਰੋਵਾਈਡ ਕਰਾਤਾ। ਇਸ ਤੋਂ ਪਹਿਲਾਂ ਅਸੀਂ ਮਲੋਟ ਦੇ ਵਿੱਚ ਬਾਸਕਟਬਾਲ ਦਾ ਉਦਘਾਟਨ ਕੀਤਾ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਟੈਨਿਸ ਦਾ ਉਦਘਾਟਨ ਕੀਤਾ, ਰਾਮਪੁਰਾ ਫੂਲ ਦੇ ਵਿੱਚ ਸਕੇਟਿੰਗ ਦਾ ਚੱਲ ਰਿਹਾ ਹੈ, ਕ੍ਰਿਕਟ ਦੇ ਮੈਦਾਨ ਬਹੁਤ ਜਗ੍ਹਾ ਚੱਲ ਰਹੇ ਨੇ। ਸੋ ਸਾਡਾ ਤਾਂ ਉਪਰਾਲਾ ਹੌਲੀ ਹੌਲੀ ਅਸੀਂ ਸ਼ੁਰੂਆਤ ਕੀਤੀ ਹੈ। ਅੱਜ ਤੋਂ ਪਹਿਲਾਂ ਕਦੇ ਗਰਾਊਂਡਾਂ ਨੂੰ, ਸ਼ੈੱਡਾਂ ਨੂੰ, ਜਿਹੜੇ ਸਿਰਫ ਡੇਢ ਮਹੀਨੇ ਹਾੜੀ, ਡੇਢ ਮਹੀਨੇ ਸਾਉਣੀ ਵਰਤੋਂ ਚ ਆਉਂਦੇ ਸੀਗੇ, 9 ਮਹੀਨੇ ਕਿਸੇ ਨੇ ਧਿਆਨ ਨਹੀਂ ਦਿੱਤਾ ਸੀ। ਅਸੀਂ ਪਹਿਲੀ ਵਾਰੀ ਸਾਰੇ ਸ਼ੈੱਡਾਂ ਨੂੰ ਲੋਕਾਂ ਦੀ ਸੇਵਾ ਵਾਸਤੇ ਵਰਤ ਰਹੇ ਹਾਂ ਫ੍ਰੀ ਆਫ ਕਾਸਟ। ਔਰ ਆਫ ਸੀਜ਼ਨ ਦੇ ਵਿੱਚ ਅਸੀਂ ਇਹਨਾਂ ਸ਼ੈੱਡਾਂ ਨੂੰ ਇਕੱਲੇ ਖੇਡਾਂ ਵਾਸਤੇ ਨਹੀਂ, ਸਮਾਜਿਕ ਫੰਕਸ਼ਨਾਂ ਵਾਸਤੇ ਵੀ ਬਹੁਤ ਸਸਤੇ ਰੇਟਾਂ ਤੇ 15,000 ਰੁਪਏ ਪਰ ਡੇ ਦੇ ਉੱਤੇ ਅਸੀਂ ਦੇ ਰਹੇ ਹਾਂ, ਕਿਉਂਕਿ ਕੋਈ ਵੀ ਮੈਰਿਜ ਪੈਲਸ 3, 3.5, 4 ਲੱਖ ਤੋਂ ਘੱਟ ਨਹੀਂ ਮਿਲਦਾ। ਅਸੀਂ ਪੰਜਾਬ ਦੇ ਲੋਕਾਂ ਦੀ ਸਹੂਲਤ ਵਾਸਤੇ ਇਹ ਕੀਤਾ ਕਿ ਸਾਰਿਆਂ ਨੂੰ ਯੂਟੀਲਾਈਜ਼ ਕੀਤਾ ਜਾਵੇ ਔਰ ਮੰਡੀ ਬੋਰਡ ਦੀ ਆਮਦਨ ਵੀ ਵਧੇ, ਲੋਕਾਂ ਨੂੰ ਵੀ ਫਾਇਦਾ ਹੋਵੇ ਇਸ ਚੀਜ਼ ਦਾ।
ਪੰਜਾਬ ਦੀ ਜਵਾਨੀ ਨੂੰ ਕਿੰਨਾ ਵੱਡਾ ਫਾਇਦਾ ਹੋਵੇਗਾ ਇਸ ਚੀਜ਼ ਨਾਲ?
ਹਾਂਜੀ,
ਪੰਜਾਬ ਦੀ ਜਵਾਨੀ ਨੂੰ ਕਿੰਨਾ ਵੱਡਾ ਫਾਇਦਾ ਹੋਵੇਗਾ?
ਪੰਜਾਬ ਦੀ ਜਵਾਨੀ ਨੂੰ ਤਾਂ ਬਹੁਤ ਫਾਇਦਾ ਹੈ, ਕਿਉਂਕਿ ਸਾਡੇ ਬੱਚੇ ਗਲੀਆਂ 'ਚ ਕ੍ਰਿਕਟ ਖੇਡਦੇ ਨੇ। ਜੇ ਉਹਨਾਂ ਨੂੰ ਪ੍ਰੋਪਰ ਮੈਦਾਨ ਮਿਲ ਜਾਂਦੇ ਨੇ ਤਾਂ ਉਹਦੇ ਨਾਲ ਖੇਡ ਪ੍ਰਫੁੱਲਤ ਵੀ ਹੋਊਗੀ ਔਰ ਬੱਚਿਆਂ ਨੂੰ ਖੇਡਣ 'ਚ ਵੀ ਆਨੰਦ ਆਊਗਾ। ਔਰ ਬੱਚੇ ਗਲੀਆਂ ਚੋਂ ਨਿਕਲ ਕੇ ਜੇ ਨੈਸ਼ਨਲ ਲੈਵਲ, ਇੰਟਰਨੈਸ਼ਨਲ ਲੈਵਲ ਤੇ ਜਾਂਦੇ ਨੇ, ਜੇ ਉਹਨਾਂ ਨੂੰ ਪ੍ਰੋਪਰ ਮੈਦਾਨ ਮਿਲ ਜਾਂਦੇ ਨੇ, ਪ੍ਰੋਪਰ ਕੋਚਿੰਗ ਮਿਲ ਜਾਂਦੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਕੋਲੇ ਤਕਰੀਬਨ 800 ਤੋਂ ਵੱਧ ਵਲੰਟੀਅਰ ਕੋਚਸ ਨੇ ਅਪਰੋਚ ਕੀਤਾ ਕਿ ਅਸੀਂ ਬੱਚਿਆਂ ਨੂੰ ਫ੍ਰੀ ਆਫ ਕਾਸਟ ਸਿੱਖਿਆ ਦੇਵਾਂਗੇ ਖੇਡਾਂ ਪ੍ਰਤੀ। ਇਹ ਸ਼ੁਰੂਆਤ ਹੈ, ਬਹੁਤ ਵਧੀਆ ਸ਼ੁਰੂਆਤ ਹੋਈ ਹੈ।
ਕੇਜਰੀਵਾਲ ਜੀ ਦੀ ਜ਼ਮਾਨਤ ਹੋਈ ਹੈ, ਕਿਵੇਂ ਦੇਖਦੇ ਹੋ?
ਦੇਖੋ, ਕੇਜਰੀਵਾਲ ਸਾਹਿਬ ਨੂੰ ਜਿਹੜਾ ਝੂਠੇ ਕੇਸਾਂ 'ਚ ਫਸਾਇਆ ਹੋਇਆ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਔਰ ਉਹਨਾਂ ਦੇ ਜਿਹੜੇ ਦੋਸ਼ ਨੇ ਨਾ ਉਹ ਸਾਬਤ ਹੋਣੇ ਨੇ, ਨਾ ਉਹਨਾਂ ਦੇ ਕੋਈ ਬੇਸ ਹੈ। ਸਿਰਫ ਸਿਆਸੀ ਕਾਰਨਾਂ ਕਰਕੇ ਉਹਨਾਂ ਨੂੰ ਹਰਿਆਣੇ ਦੀ ਚੋਣ ਤੋਂ ਰੋਕਣ ਵਾਸਤੇ, ਪਹਿਲਾਂ ਪੰਜਾਬ ਦੇ ਵਿੱਚ ਪਾਰਲੀਮੈਂਟ ਚੋਣਾਂ ਤੋਂ ਰੋਕਣ ਵਾਸਤੇ ਝੂਠੇ ਕੇਸਾਂ 'ਚ ਫਸਾਇਆ ਹੋਇਆ, ਔਰ ਸਾਰੇ ਵਨ ਬਾਈ ਵਨ ਬਾਹਰ ਆ ਰਹੇ ਨੇ ਔਰ ਇਹ ਕੇਸਾਂ ਦੇ ਵਿੱਚ ਵੀ ਸਾਰੇ ਪੂਰੀ ਤਰ੍ਹਾਂ ਬਰੀ ਹੋਣਗੇ ਔਰ ਜਿਹੜੇ ਧੱਕੇ ਕਰਦੇ ਨੇ ਉਹਨਾਂ ਦੇ ਮੂੰਹ ਤੇ ਚਪੇੜ ਵੱਜੂ।
ਦੇਖੋ, ਮਨ ਦੇ ਵਿੱਚ ਕਾਫੀ ਦਿਨਾਂ ਤੋਂ ਸੀਗਾ ਕਿ ਇਹ ਸੋਚਿਆ ਕਿ 2 ਕੁ ਮਹੀਨੇ ਵਰਤੀ ਜਾਂਦੀ ਸਾਲ 'ਚ ਮੰਡੀ ਦੇ ਜਿੰਨੇ ਵੀ ਸ਼ੈੱਡ ਨੇ, ਉਸ ਤੋਂ ਬਾਅਦ ਇਹ ਵਿਰਾਨ ਪਏ ਰਹਿੰਦੇ ਨੇ। ਅਵਾਰਾ ਪਸ਼ੂ, ਗੰਦ, ਸਮਾਜ ਵਿਰੋਧੀ ਅਨਸਰ ਜਿਹੜੇ ਨੇ ਇੱਥੇ ਡੇਰੇ ਲਾ ਕੇ ਬਹਿ ਜਾਂਦੇ ਸੀਗੇ, ਗੰਦ ਪਿਆ ਰਹਿੰਦਾ ਸੀਗਾ। ਮੇਰੇ ਦਿਮਾਗ 'ਚ ਆ ਕਿਉਂ ਨਾ ਇਹਨੂੰ ਇੱਕ ਇਨਡੋਰ ਸਟੇਡੀਅਮ ਦੇ ਤੌਰ ਤੇ ਵਰਤਿਆ ਜਾਵੇ। ਅੱਜ ਤੁਹਾਡੇ ਸਾਹਮਣੇ ਹੈ, ਅਸੀਂ ਇੱਥੇ ਇੱਕ ਬੈਡਮਿੰਟਨ ਦੀ ਕੋਰਟ ਬਣਾਵਾਂਗੇ, ਬਾਸਕਟਬਾਲ ਦੀ ਬਣ ਗਈ ਹੈ ਔਰ ਲਾਈਟਾਂ ਲੱਗੀਆਂ ਨੇ, ਸ਼ੈੱਡ ਹੈ। ਇਹਦੇ ਵਿੱਚ ਨਾ ਤੇ ਮੀਂਹ ਦਾ ਕੋਈ ਹੈਗਾ ਕਿ ਅਸਰ, ਨਾ ਠੰਡ ਦੇ ਵਿੱਚ ਵੀ, ਗਰਮੀ ਦੇ ਵਿੱਚ ਵੀ ਇੱਥੇ ਸਾਰਾ ਸਾਲ ਜਿਹੜੀ ਹੈ ਪ੍ਰੈਕਟਿਸ ਹੋ ਸਕਦੀ ਹੈ। ਤੇ ਮੈਂ ਇੱਥੇ ਕਹਿਣਾ ਚਾਹੁੰਦਾ ਲੋਕਾਂ ਨੂੰ, ਜਿੰਨਾ ਮਰਜ਼ੀ ਆਪਾਂ ਜ਼ੋਰ ਲਾ ਲਈਏ, ਨਸ਼ੇ ਨਹੀਂ ਬੰਦ ਹੋਣੇ ਜਿੰਨਾ ਚਿਰ ਉਹਦੀ ਡਿਮਾਂਡ ਖਤਮ ਨਹੀਂ ਹੁੰਦੀ। ਤੇ ਡਿਮਾਂਡ ਕਿੱਦਾਂ ਖਤਮ ਹੋਣੀ ਹੈ? ਜਦੋਂ ਅਸੀਂ ਬੱਚਿਆਂ ਨੂੰ, ਜਵਾਨੀ ਨੂੰ ਗਰਾਊਂਡਾਂ 'ਚ ਲਿਆਂਦਾ। ਔਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹ ਕਈ ਜਗ੍ਹਾ ਮੈਂ ਅਜਮਾਇਆ ਔਰ ਮੇਰਾ ਪਿੰਡ ਵੀ ਇਸੇ ਤਰ੍ਹਾਂ ਹੀ ਹੈ। ਤੁਸੀਂ ਬੱਚੇ ਖੇਡਦੇ ਦੇਖੇ ਨੇ, ਬਿਲਕੁਲ ਨਸ਼ਾ ਮੁਕਤ ਹੋ ਗਿਆ ਔਰ ਜਵਾਨੀ ਜਿਹੜੀ ਹੈ ਉਹ ਸਿੱਧੇ ਰਾਹ ਪੈ ਗਈ ਹੈ। ਦੂਸਰਾ ਫਾਇਦਾ ਮੈਂ ਇਹ ਕਹਿਣਾ ਵਾਂ, ਅੱਜ ਸਾਡੇ ਬੱਚੇ ਜਿਹੜੇ ਨੇ ਜਦੋਂ CRP, BSF, ਹੋਰਨਾਂ ਫੋਰਸਸ 'ਚ ਜਾਂਦੇ ਨੇ, 95% ਤੱਕ ਬੱਚੇ ਜਿਹੜੇ ਨੇ ਉਹ ਫਿਜ਼ੀਕਲ ਟੈਸਟ ਤੋਂ ਫੇਲ ਹੋ ਜਾਂਦੇ ਨੇ। ਮੈਂ ਕਹਿੰਦਾ ਜੇ ਘੱਟ ਤੋਂ ਘੱਟ ਵੀ ਫਾਇਦਾ ਹੋਵੇ, ਜਿਹੜਾ ਇੱਥੇ ਬੱਚਾ ਗਰਾਊਂਡ 'ਚ ਆ ਜਾਂਦਾ, ਉਹ ਇਹਨਾਂ ਫੋਰਸਸ ਦੇ ਵਿੱਚ ਫਿਜ਼ੀਕਲ ਟੈਸਟ ਵੀ ਬੜੇ ਆਰਾਮ ਨਾਲ ਕਰ ਲੂਗਾ। ਦੂਸਰਾ, ਮੈਂ ਆਪਣੇ ਪਿੰਡ ਦੀ ਵੀ ਮਿਸਾਲ ਦੱਸਦਾ, ਇਸ ਗਰਾਊਂਡ 'ਚ ਤੁਸੀਂ ਇੱਕ 6 ਮਹੀਨੇ ਸਾਲ ਲਾ ਲਓ, ਉਸ ਤੋਂ ਬਾਅਦ ਸਾਰੀ ਜ਼ਿੰਦਗੀ ਲਈ ਪੜ੍ਹਾਈ ਜਿਹੜੀ ਹੈ ਤੁਹਾਡੀ ਫ੍ਰੀ ਹੋ ਜਾਂਦੀ ਹੈ, ਕਿਉਂਕਿ ਹੋਸਟਲ ਫ੍ਰੀ, ਖਾਣਾ, ਫੀਸਾਂ ਮਾਫ। ਉਹ ਕਿਉਂ ਹੁੰਦਾ? ਕਿਉਂਕਿ ਸਪੋਰਟਸਮੈਨ ਨੂੰ ਇਹ ਸਹੂਲਤਾਂ ਜਿਹੜੀਆਂ ਨੇ ਆਮ ਕਾਲਜ, ਯੂਨੀਵਰਸਿਟੀ, ਸਕੂਲ ਜਿਹੜੀਆਂ ਉਹ ਦਿੰਦੇ ਨੇ। ਸੋ ਇਹਦੇ ਇੱਕ ਫਾਇਦੇ ਨਹੀਂ ਹੈ, ਪਤਾ ਹੀ ਨਹੀਂ ਕਿੰਨੇ ਕੁ ਫਾਇਦੇ ਨੇ। ਔਰ ਮੇਰੀ ਸੋਚ ਹੈ ਆਪਣੇ ਹਲਕੇ ਦੇ ਵਿੱਚ ਅਲੱਗ-ਅਲੱਗ ਗੇਮਾਂ ਦੇ ਅਲੱਗ-ਅਲੱਗ ਜਿਹੜੇ ਸ਼ੈੱਡ ਹੈ ਉਹਨਾਂ ਦੇ ਵਿੱਚ ਅਸੀਂ ਸੈਂਟਰ ਖੋਲ੍ਹਣੇ ਨੇ, ਤਾਂ ਕਿ ਇੱਕ ਜਿਹੜੀ ਹੈ ਇੱਕ ਕਲਚਰ ਬਣ ਜਾਏ, ਇੱਕ ਹਨੇਰੀ ਆ ਜਾਏ, ਲੋਕ ਜਿਹੜੇ ਨੇ ਬੱਚੇ ਨੂੰ ਇੱਥੇ ਗਰਾਊਂਡਾਂ 'ਚ ਭੇਜਣ, ਬੱਚੇ ਮੋਬਾਈਲ ਤੋਂ ਬਚਣਗੇ, ਬੱਚੇ ਹੋਰ ਮਾੜੇ ਕੰਮਾਂ ਤੋਂ ਬਚਣਗੇ ਔਰ ਚੰਗੀ ਸਿਹਤ ਬਣੇਗੀ। ਮੈਂ ਤੇ ਇਹ ਵੀ ਕਹਿਣਾ, ਸੀਨੀਅਰ ਜਿਹੜੇ ਸਿਟੀਜ਼ਨ ਨੇ ਉਹ ਵੀ ਆਉਣ, ਇੱਥੇ ਬੈਡਮਿੰਟਨ ਖੇਲ ਕੇ ਜਾਣ, ਹੋਰ ਵਾਕ ਕਰਕੇ ਜਾਣ, ਡਾਕਟਰਾਂ ਤੋਂ ਜਾਨ ਛੁੱਟ ਜੂਗੀ, ਦਵਾਈਆਂ ਤੋਂ ਜਾਨ ਛੁੱਟ ਜੂਗੀ। ਸੋ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਜੇ ਲੋਕ ਫਾਇਦਾ ਲੈਣ। ਸੋ ਇਹ ਬਹੁਤ ਵੱਡੀ ਸ਼ੁਰੂਆਤ ਹੈ। ਉੱਦਾਂ ਇਸ ਤਰ੍ਹਾਂ ਦਾ ਸਟੇਡੀਅਮ ਜੇ ਬਣਾਉਣਾ ਹੋਵੇ ਤਾਂ 1 ਕਰੋੜ ਰੁਪਈਆ ਸਾਨੂੰ ਚਾਹੀਦਾ, ਪਰ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ, ਮੇਰਾ ਟੋਟਲ ਇੱਥੇ 12,000 ਰੁਪਈਆ ਲੱਗਾ ਔਰ 12,000 ਦੇ ਵਿੱਚ ਤੁਸੀਂ ਦੇਖੋ ਇੱਕ ਨੈਸ਼ਨਲ ਲੈਵਲ ਦਾ ਜਿੱਦਾਂ ਸਟੇਡੀਅਮ ਹੁੰਦਾ, ਉਦਾਂ ਦਾ ਸਟੇਡੀਅਮ ਇੱਥੇ ਤੁਹਾਨੂੰ ਦਿੱਖ ਮਿਲ ਰਹੀ ਹੈ ਜੀ। ਸੋ ਇਸੇ ਤਰ੍ਹਾਂ ਦੂਜੇ ਸ਼ੈੱਡਾਂ ਨੂੰ ਵੀ ਅਸੀਂ ਵਰਤਾਂਗੇ। ਬਹੁਤ ਬਹੁਤ ਧੰਨਵਾਦ।
ਇਹਨੂੰ ਨਸ਼ਾ ਭਜਾਊ ਕੇਂਦਰ ਦਾ ਨਾਂ ਕਿਉਂ ਦਿੱਤਾ ਤੁਸੀਂ?
ਅਸੀਂ ਨਸ਼ਾ ਭਜਾਊ ਕੇਂਦਰ, ਜਿਹੜਾ ਇੱਥੇ ਆ ਜਾਂਦਾ ਨਸ਼ਾ ਭੱਜ ਜੂਗਾ। ਨਸ਼ਾ ਛਡਾਊ ਕੇਂਦਰ ਦੀ ਜਗ੍ਹਾ ਆਪਾਂ ਨਸ਼ਾ ਭਜਾਊ ਕੇਂਦਰ ਇਦਾਂ ਦੇ ਬਣਾਉਣੇ ਨੇ ਪੰਜਾਬ ਦੇ ਵਿੱਚ, ਤਾਂ ਕਿ ਨਸ਼ਾ ਤੋਂ ਜਿਹੜੀ ਹੈ ਉਹ ਸਾਡਾ ਪੰਜਾਬ ਜਿਹੜਾ ਬਚ ਜਾਵੇ। ਆ ਸਲੋਗਨ ਵੀ ਮੈਂ ਦਿੱਤੇ ਨੇ ਇਸ ਤਰ੍ਹਾਂ ਦੇ, ਆਓ ਆਪਣੇ ਬੱਚਿਆਂ ਨੂੰ ਖੇਡ ਮੈਦਾਨਾਂ 'ਚ ਲੈ ਜਾਈਏ, ਨਸ਼ਿਆਂ ਦੀ ਜੜ ਪੁੱਟ ਪੰਜਾਬੋਂ, ਪਹਿਲਾਂ ਵਰਗੀ ਸ਼ਾਨ ਬਣਾਈਏ। ਉਧਰ ਲਿਖਿਆ, ਚੱਲ ਉੱਠ ਪੰਜਾਬ ਸਿਆਂ, ਚੱਲ ਉੱਠ ਸੰਭਲ ਪੰਜਾਬ ਸਿਆਂ, ਤੈਨੂੰ ਤੰਦਰੁਸਤ ਬਣਾਈਏ। ਅਸੀਂ ਇਹ ਸ਼ੁਰੂਆਤ ਕੀਤੀ ਹੈ। ਸੋ ਤਾਂ ਹੀ ਬਣੂਗਾ ਜੇ ਸਾਰੀ ਸੰਗਤ ਦਾ, NRI ਭਰਾਵਾਂ ਦਾ ਸਹਿਯੋਗ ਮਿਲੇਗਾ। ਤੇ ਮੈਂ ਧੰਨਵਾਦ ਕਰਦਾ ਮੇਰੀ ਟੀਮ ਦਾ, ਜਿਹੜੇ ਹਰ ਇਦਾਂ ਦੇ ਕੰਮ ਦੇ ਵਿੱਚ, ਚੰਗੇ ਕੰਮ ਦੇ ਵਿੱਚ ਮੇਰੇ ਨਾਲੋਂ ਅੱਗੇ ਲੰਘ ਕੇ ਸਾਰਾ ਇਹ ਕੰਮ ਸੰਭਾਲਦੇ ਨੇ। ਸਾਰੀ ਟੀਮ ਦਾ, ਮੇਰੇ ਸਾਰੇ ਵਲੰਟੀਅਰ ਦਾ ਬਹੁਤ ਬਹੁਤ ਧੰਨਵਾਦ ਵੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।